ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਬਾਨਵੇਂ। ਮਲਕੀਤ ਕੀਤੂ ਹਲਕਾ ਇੰਚਾਰਜ ਦੀ ਦਖਲਅੰਦਾਜ਼ੀ। ਜਦ ਸਰਕਾਰੀ ਤੰਤਰ ਦੇ ਵਿੱਚ ਸਿਆਸਤ ਪ੍ਰਸ਼ਾਸਨ ਟੱਕਰੇ ਹੋ, ਰਾਜ ਧਰਮ ਦੀ ਮਰਿਆਦਾ ਦੇ ਹੋ ਜਾਂਦੇ ਨੇ ਡੱਕਰੇ ਡੱਕਰੇ ਹੋ। ਜਦੋਂ ਮੈਂ ਬਰਨਾਲੇ ਡੀਸੀ ਲੱਗਿਆ ਸੀ ਤਾਂ ਰਿਸ਼ਵਤਖੋਰੀ ਦੇ ਖਿਲਾਫ ਮੁਹਿੰਮ ਚਲਾਉਣ ਦੇ ਸਿਲਸਿਲੇ ਦੀ ਲੜੀ ਵਜੋਂ ਮੈਂ ਪਹਿਲਾ ਮੁੱਢ ਤਹਿਸੀਲ ਤੇ ਪਟਵਾਰੀ ਤੋਂ ਸ਼ੁਰੂ ਕੀਤਾ। ਇੱਕ ਪਰਫਾਰਮਾ ਬਣਾ ਕੇ ਸਾਰੀਆਂ ਤਹਿਸੀਲਾਂ ਤੇ ਸਬ ਤਹਿਸੀਲਾਂ ਵਿੱਚ ਸਰਕੂਲੇਟ ਕਰ ਦਿੱਤਾ, ਜਿਸ ਤਹਿਤ ਜ਼ਮੀਨ ਵੇਚਣ ਵਾਲੇ, ਖਰੀਦਣ ਵਾਲੇ, ਗਵਾਹ, ਨੰਬਰਦਾਰ, ਸਬ ਰਜਿਸਟਰਾਰ, ਅਰਜ਼ੀ ਨਵੀਸ, ਇਹਨਾਂ ਸਾਰਿਆਂ ਦੇ ਮੋਬਾਈਲ ਨੰਬਰ, ਜ਼ਮੀਨ ਦੇ ਚੰਦਰਾ ਕਮੇਟੀ ਰੇਟ, ਸੇਲ ਰੇਟ, ਇਹ ਸਾਰੇ ਵੇਰਵੇ ਨਿੱਤ ਰੋਜ਼ ਭੇਜਣ ਲਈ ਕਿਹਾ। ਇਹ ਸੂਚਨਾ ਮੇਰੇ ਕੋਲ ਆਨਲਾਈਨ ਤਕਰੀਬਨ ਸ਼ਾਮ ਦੇ ਛੇ ਵਜੇ ਤੱਕ ਪਹੁੰਚ ਜਾਂਦੀ। ਫਿਰ ਮੈਂ ਸ਼ਾਮ ਦੇ ਅੱਠ ਨੌ ਵਜੇ ਲੋਕਾਂ ਨੂੰ ਫੋਨ ਕਰਕੇ ਪੁੱਛਦਾ ਕਿ ਕਿਸੇ ਕੋਲ ਅਰਜ਼ੀ ਨਵੀਸ, ਤਹਿਸੀਲਦਾਰ ਜਾਂ ਪਟਵਾਰੀ ਨੇ ਵਸੀਕਾ ਰਜਿਸਟਰ ਕਰਨ ਦੇ ਪੈਸੇ ਲਏ ਹੋਣ, ਮੈਨੂੰ ਦੱਸ ਦਿਓ। ਪਹਿਲੀ ਗੱਲ ਤਾਂ ਇਹ ਹੋਈ ਕਿ ਜ਼ਿਲ੍ਹੇ ਵਿੱਚ ਇਹ ਪ੍ਰਭਾਵ ਹੋ ਗਿਆ ਕਿ ਡੀਸੀ ਆਪਣੇ ਮਾਲ ਅਧਿਕਾਰੀਆਂ ਨਾਲ ਰਿਸ਼ਵਤ ਵਿੱਚ ਰਲਿਆ ਹੋਇਆ ਨਹੀਂ। ਦੂਜਾ ਕਿ ਜੇਕਰ ਸ਼ਿਕਾਇਤ ਕਰੋ ਤਾਂ ਪੜਤਾਲ ਕਰਕੇ ਇਨਸਾਫ ਦਿਵਾਉਂਦਾ ਹੈ। ਇਸ ਗੱਲ ਨਾਲ ਹੀ ਲੋਕ ਹੌਸਲੇ ਵਿੱਚ ਹੋ ਜਾਂਦੇ ਹਨ। ਸ਼ਿਕਾਇਤ ਕਰਨ ਦੀ ਹਿੰਮਤ ਅਤੇ ਰਿਸ਼ਵਤ ਦਾ ਵਿਰੋਧ ਕਰਨ ਦੀ ਜੁਰਤ ਕਰਨ ਲੱਗ ਪਏ। ਉਸ ਜ਼ਿਲ੍ਹੇ ਵਿੱਚ ਕਿਸਾਨ ਜਥੇਬੰਦੀਆਂ ਤੇ ਕਮਿਊਨਿਸਟ ਪਾਰਟੀਆਂ ਦੇ ਆਗੂ ਵੀ ਜਾਗਰੂਕ ਨੇ। ਰਿਸ਼ਵਤ ਨੂੰ ਠੱਲ ਪੈ ਗਈ, ਮੇਰੀ ਸ਼ੋਭਾ ਵਧ ਗਈ। ਕਹਿੰਦੇ ਨੇ ਚੋਰੀ ਚੋਰ ਛੱਡ ਦਿੰਦਾ, ਹੇਰਾ ਫੇਰੀ ਨਹੀਂ ਛੱਡਦਾ। ਜਿਹੜਾ ਮੇਰੇ ਕੋਲ ਤਹਿਸੀਲਦਾਰ ਲਾਇਆ ਗਿਆ ਉਹ ਸਾਰੇ ਪੰਜਾਬ ਦੇ ਮਹਾਰਥੀਆਂ ਵਿੱਚ ਜਾਣਿਆ ਜਾਂਦਾ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਵਿੱਚ ਪੰਜ ਸੱਤ ਫੀਸਦ ਕੇਸ ਛੱਡ ਕੇ ਬਾਕੀ ਮਾਲ ਅਧਿਕਾਰੀ ਜਿੱਥੇ ਲੱਗਣਾ ਚਾਹੁੰਦੇ ਹੋਣ, ਪਹਿਲਾਂ ਹਲਕੇ ਦੇ ਐਮ ਐਲ ਏ ਜਾਂ ਹਲਕਾ ਇੰਚਾਰਜ ਨੂੰ ਸਿਫਾਰਸ਼ ਕਰਾਉਣ ਲਈ ਪੇਸ਼ਗੀ ਫੀਸ ਦਿੰਦੇ ਹਨ, ਫਿਰ ਹਰ ਮਹੀਨੇ ਵੀ ਖਰਚੇ ਕਰਦੇ ਹਨ। ਮੰਤਰੀ ਮਹੋਦੇ ਕੋਲ ਤਾਂ ਤਹਿਸੀਲ ਵਿੱਚ ਕਿੰਨੇ ਪਿੰਡ, ਕਿੰਨੀਆਂ ਰਜਿਸਟਰਾਰ ਹੁੰਦੀਆਂ ਹਨ, ਤਹਿਸੀਲਾਂ ਦੀ ਗ੍ਰੇਡਿੰਗ ਕੀਤੀ ਹੁੰਦੀ ਹੈ ਕਿ ਕਿਸ ਤਹਿਸੀਲ ਦੀ ਕਿੰਨੀ ਫੀਸ ਲੈਣੀ ਹੈ। ਮਲਕੀਤ ਕੀਤੂ ਨੇ ਤਹਿਸੀਲਦਾਰ ਲਵਾਇਆ ਸੀ। ਮੈਂ ਉਸ ਦੀਆਂ ਤਨਾਵਾਂ ਕੱਸ ਦਿੱਤੀਆਂ। ਉਸ ਕੋਲੋਂ ਕੀਤੂ ਨੇ ਹਿੱਸਾ ਮੰਗਿਆ। ਤਹਿਸੀਲਦਾਰ ਨੇ ਸਾਫ਼ ਨਾ ਕਰ ਦਿੱਤੀ ਕਿ ਡੀਸੀ ਪੈਸੇ ਨਹੀਂ ਖਾਣ ਦਿੰਦਾ। ਲੋਕਾਂ ਨੂੰ ਫੋਨ ਕਰਕੇ ਪੁੱਛਦਾ ਕਿ ਕਿਸੇ ਨੇ ਰਿਸ਼ਵਤ ਦਿੱਤੀ ਹੋਵੇ। ਮੇਰੇ ਕੋਲ ਕੀਤੂ ਆ ਗਿਆ, ਮੈਨੂੰ ਕਹਿੰਦਾ, ਡੀਸੀ ਸਾਹਿਬ ਤੁਸੀਂ ਮੇਰੇ ਤਹਿਸੀਲਦਾਰ ਨੂੰ ਦਬਕੇ ਮਾਰੀ ਜਾਂਦੇ ਹੋ। ਮੈਂ ਮਸਾਂ ਬਾਦਲ ਸਾਹਿਬ ਨੂੰ ਕਹਿ ਕੇ ਲਵਾਇਆ ਸੀ। ਮੈਂ ਉਸ ਨੂੰ ਕਿਹਾ, ਤੂੰ ਤਹਿਸੀਲਦਾਰ ਦਾ ਕੀ ਲੱਗਦਾ? ਉਹ ਮੇਰੇ ਅਧੀਨ ਕੰਮ ਕਰਦਾ, ਮੈਂ ਉਸ ਦੇ ਚੰਗੇ ਮਾੜੇ ਬਾਰੇ ਰਿਪੋਰਟ ਕਰਨੀ ਹੈ, ਕੰਮ ਲੈਣਾ। ਤੁਸੀਂ ਆਪਣੀ ਸਿਆਸਤ ਕਰਦੇ ਰਹੋ, ਮੇਰੇ ਮਾਲ ਮਹਿਕਮੇ ਵਿੱਚ ਦਖਲ ਨਾ ਦਿਓ। ਕੁਝ ਦਿਨ ਬਾਅਦ ਮੇਰੇ ਕੋਲ ਇੱਕ ਸ਼ਿਕਾਇਤ ਆਈ ਕਿ ਜ਼ਿਲ੍ਹਾ ਪ੍ਰਧਾਨ ਦੀ P W D rest house ਜ਼ਿਲ੍ਹਾ ਪ੍ਰਸ਼ਾਸਨ ਕੰਪਲੈਕਸ ਦੇ ਦੂਜੇ ਪਾਸੇ ਦੋ ਸੌ ਕਰੋੜ ਦੀ ਜ਼ਮੀਨ ਨਾਜਾਇਜ਼ ਕਬਜ਼ੇ ਅਧੀਨ ਪਈ ਹੈ। ਕੋਈ ਅਧਿਕਾਰੀ ਜ਼ਮੀਨ ਛਡਾਉਣ ਲਈ ਸਿਆਸੀ ਦਬਾਅ ਕਰਕੇ ਹੌਸਲਾ ਨਹੀਂ ਕਰਦਾ। ਮੈਂ ਸਾਰਾ ਮਾਲ ਮਹਿਕਮਾ ਲਾਤਾ, ਨਾਲੇ ਪੁਲਿਸ ਦੀ ਨਫਰੀ ਸਿਕਿਉਰਿਟੀ ਤੇ ਲਾ ਦਿੱਤੀ। ਸ਼ਾਮ ਨੂੰ ਦੋ ਏਕੜ ਤੋਂ ਵੱਧ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ, ਮਿਣਤੀ ਕਰਕੇ ਠੱਡੇ ਲਾ ਕੇ ਬੁਰਜੀਆਂ ਤੇ ਕੰਡਿਆਂ ਵਾਲੀ ਤਾਰ ਲਾ ਦਿੱਤੀ। ਕੀਤੂ ਦਾ ਮੂੰਹ ਛੋਟਾ ਜਿਹਾ ਰਹਿ ਗਿਆ ਕਿਉਂਕਿ ਉਸ ਦਾ ਆਸ਼ੀਰਵਾਦ ਸੀ। ਫਿਰ ਉਸ ਦਾ ਟਰੱਕਾਂ ਦੇ ਪ੍ਰਧਾਨ ਹੋਣ ਕਰਕੇ ਉਹ ਅਨਾਜ ਦੀ ਢੋਆ ਢੁਆਈ ਦੇ ਠੇਕੇ ਲੈਂਦੇ। ਠੇਕੇ ਲੈ ਕੇ ਫਿਰ ਠੇਕੇਦਾਰਾਂ ਕੋਲ, ਮਹਿਕਮੇ ਕੋਲ ਜਾਂ ਆੜ੍ਹਤੀਆਂ ਕੋਲੋਂ ਡਾਲਾ ਫੀਸ ਲੈਂਦਾ। ਡਾਲਾ ਫੀਸ ਇਵੇਂ ਹੁੰਦੀ ਹੈ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਵਿਆਹ ਵਾਲੀ ਜੋੜੀ ਨੂੰ ਰਥ ਗੱਡੀ ਵਾਲਾ ਰਥਵਾਨ ਲਾੜਾ ਲਾੜੀ ਘਰ ਪੁੱਜਦੇ ਤਾਂ ਰਥਵਾਨ ਜਾਂ ਹੁਣ ਜ਼ਮਾਨੇ ਵਿੱਚ ਟੈਕਸੀ ਡਰਾਈਵਰ ਤਾਕੀ ਨਹੀਂ ਖੋਲ੍ਹਦਾ ਜਿੰਨੀ ਦੇਰ ਤੱਕ ਉਸ ਨੂੰ ਤਾਕੀ ਖੁਲਵਾਈ ਦੀ ਬਖਸ਼ਿਸ਼ ਜਾਂ ਫਿਰੌਤੀ ਨਾ ਦਿੱਤੀ ਜਾਂਦੀ। ਇੰਝ ਹੀ ਕੀਤੂ ਦਾ ਟੋਲਾ ਡਾਲਾ ਖੁਲਾਈ ਦੇ ਪੈਸੇ ਮੰਗਦਾ। ਮੈਨੂੰ ਸ਼ਿਕਾਇਤ ਆਈ ਕਿ ਡਾਲਾ ਖੁਲਾਈ ਕਰਕੇ ਕੰਮ ਰੁਕ ਗਿਆ। ਮੈਂ ਸੋਚਿਆ ਇਸ ਨਾਲ ਗੱਲ ਇੱਕ ਵਾਰ ਨਾ ਕੀਤੀ, ਫਿਰ ਇਹ ਸੀਐਮ ਡਿਪਟੀ ਸੀਐਮ ਕੋਲ ਸ਼ਿਕਾਇਤ ਲਾਊ। ਮੈਂ ਉਸ ਨੂੰ ਬੁਲਾ ਲਿਆ, ਉਹ ਕਿਸੇ ਰਸਤੇ ਨਾ ਪਵੇ। ਮੈਂ ਸਰਦਾਰ ਮਨਵੇਸ਼ ਸਿੰਘ ਸਿੱਧੂ ਪੀਸੀਐਸ, ਹੁਣ ਆਈਏਐਸ, ਜੋ ਉਸ ਵੇਲੇ ਡਿਪਟੀ ਸੀਐਮ ਦੇ ਆਫੀਸਰ ਆਨ ਸਪੈਸ਼ਲ ਡਿਊਟੀ ਸਨ, ਉਹਨਾਂ ਨੂੰ ਦੱਸਿਆ ਕਿ ਮਲਕੀਤ ਕੀਤੂ ਅਨਾਜ ਦੀ ਖਰੀਦ ਦੇ ਮਸਲੇ ਵਿੱਚ ਇੱਕ ਅਜਿਹੀ ਚੰਗਿਆੜੀ ਲਾ ਰਿਹਾ ਜੋ ਸਾਰੇ ਪੰਜਾਬ ਵਿੱਚ ਹੜਤਾਲ ਕਰਵਾ ਦੂ। ਸਰਕਾਰ ਲਈ ਅਮਨ ਕਾਨੂੰਨ ਦੀ ਸਥਿਤੀ ਨਾਲ ਨਜਿੱਠਣਾ ਔਖਾ ਹੋ ਜਾਊ। ਜੇ ਅਸੀਂ ਚੁੱਪ ਕਰਦੇ ਹਾਂ ਤਾਂ ਸਰਕਾਰ ਦੀ ਹੇਠੀ ਹੁੰਦੀ ਹੈ। ਜੇ ਅਸੀਂ ਇਸ ਨੂੰ ਡੰਡੇ ਨਾਲ ਸਿੱਧਾ ਕਰਦੇ ਹਾਂ ਤਾਂ ਫਿਰ ਸਰਕਾਰ ਇਹ ਨਾ ਕਹੇ ਕਿ ਰੂਲਿੰਗ ਪਾਰਟੀ ਦੇ ਹਲਕੇ ਇੰਚਾਰਜ ਦੀ ਬੇਇੱਜ਼ਤੀ ਹੋ ਗਈ। ਦੋਵੇਂ ਪਾਸੇ ਸਰਕਾਰ ਦੀ ਇੱਜ਼ਤ ਦਾ ਸਵਾਲ ਹੈ। ਤੁਸੀਂ ਡਿਪਟੀ ਸੀਐਮ ਦੇ ਨਾਲ ਮੇਰੀ ਗੱਲ ਕਰਵਾ ਦਿਓ। ਉਹਨਾਂ ਨੇ ਡਿਪਟੀ ਸੀਐਮ ਨੂੰ ਸਾਰੀਆਂ ਗੱਲਾਂ ਸਮਝਾਈਆਂ। ਮੈਨੂੰ ਸਰਦਾਰ ਮਨਵੇਸ਼ ਸਿੰਘ ਸਿੱਧੂ ਦਾ ਫੋਨ ਆ ਗਿਆ ਕਿ ਤੁਹਾਡੇ ਕੋਲ ਮਲਕੀਤ ਕੀਤੂ ਆਵੇਗਾ। ਜਦੋਂ ਪੰਦਰਾਂ ਵੀਹ ਮਿੰਟਾਂ ਬਾਅਦ ਮੇਰੇ ਦਫ਼ਤਰ ਵਿੱਚ ਆਇਆ ਤੇ ਆ ਕੇ ਬੋਲਿਆ, ਡੀਸੀ ਸਾਹਿਬ ਤੁਸੀਂ ਸੁਖਬੀਰ ਜੀ ਨੂੰ ਫੋਨ ਕੀਤਾ ਸੀ? ਮੈਂ ਕਿਹਾ ਕਿ ਹਾਂ ਕੀਤਾ ਸੀ। ਮੈਂ ਉਸ ਨੂੰ ਕਿਹਾ ਕਿ ਸਾਡੇ ਲਈ ਦੋਵੇਂ ਮੁਸੀਬਤਾਂ ਬਣੀਆਂ ਨੇ, ਜੇ ਤੈਨੂੰ ਫੜ ਕੇ ਜੇਲ੍ਹ 'ਚ ਦਿੰਦੇ ਹਾਂ ਤਾਂ ਫਿਰ ਸਰਕਾਰ ਕਹੂ ਪਾਰਟੀ ਦੀ ਬੇਇੱਜ਼ਤੀ ਹੋ ਗਈ, ਜੇ ਚੁੱਪ ਕਰਦੇ ਹਾਂ ਤਾਂ ਸਾਰੇ ਸਟੇਟ ਵਿੱਚ ਸ਼ਾਮ ਤੱਕ ਇਹ ਅੱਗ ਭੜਕ ਜਾਊ। ਉਸਨੇ ਇੱਕ ਕਿਸਮ ਦਾ ਸਮਰਪਣ ਹੀ ਕਰ ਦਿੱਤਾ ਤੇ ਕਿਹਾ, ਡੀਸੀ ਸਾਹਿਬ ਤੁਸੀਂ ਜਿਵੇਂ ਕਰਨਾ ਕਰ ਲਓ, ਅਸੀਂ ਤੁਹਾਡੇ ਨਾਲ ਹਾਂ, ਬਸ ਤੁਸੀਂ ਸੁਖਬੀਰ ਜੀ ਨੂੰ ਨਾ ਅੱਗੇ ਨੂੰ ਕਹਿਣਾ, ਅਸੀਂ ਦੋਵੇਂ ਭਾਈ ਆਪਸ ਵਿੱਚ ਬੈਠ ਕੇ ਨਜਿੱਠ ਲਿਆ ਕਰਾਂਗੇ। ਉਸ ਤੋਂ ਬਾਅਦ ਉਹ ਸਮਝ ਗਿਆ ਕਿ ਇਹ ਡੀਸੀ ਉਸਦੇ ਥੱਲੇ ਲੱਗ ਕੇ ਨਹੀਂ ਚੱਲਦਾ, ਨਾ ਉਸ ਦੇ ਕਿਸੇ ਲੱਲੇ ਖੱਖੇ ਵਿੱਚ ਭਾਈਵਾਲ ਬਣੇਗਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।